ਤੁਸੀਂ ਕਹੋਗੇ ਕਿ ਹਰ ਵਲੌਗ ਮੇਰਾ ਪੌੜੀਆਂ ਉਤਰਦੇ ਹੀ ਸਟਾਰਟ ਹੁੰਦਾ ਹੈ, ਪਰ ਪੌੜੀਆਂ ਉਤਰਦੇ ਹੀ ਸਟਾਰਟ ਕਰਨੀ ਚਾਹੀਦੀ। ਸੋ ਗਾਇਸ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਪਲੀਜ਼ ਲਾਈਕ ਕਰ ਦਿਆ ਕਰੋ। ਗਰਮੀਆਂ ਆ ਗਈਆਂ, ਇਸ ਕਰਕੇ ਹਾਫ ਸਲੀਵਸ ਪਾਇਆ, ਮਸਾਂ ਮੌਕਾ ਮਿਲਿਆ। ਤੇ ਮੈਨੂੰ ਲੱਗਦਾ ਕਿ ਮੈਂ ਅੱਜ ਮੈਂ ਕਿਸੇ ਸਟੋਰ ਦਾ ਵਲੌਗ ਬਣਾਵਾਂ, ਤੇ ਮੈਨੂੰ ਪਤਾ ਨਹੀਂ ਹੈ ਕਿ ਮੈਂ ਕਿਹੜੇ ਸਟੋਰ ਦਾ ਬਣਾਉਣੀ। ਤੇ ਜਾਂਦੇ ਹਾਂ ਆਪਾਂ ਤੇ ਦੇਖਦੇ ਹਾਂ, ਨਾਲ ਇੱਕ ਵਲੌਗ ਬਣਾਉਂਦੇ ਹਾਂ, ਉਸ ਤੋਂ ਬਾਅਦ ਕੋਈ ਫਿਰ ਚੱਲ ਜਾਂਗੇ। ਓਹੋ, ਪਹਿਲਾਂ ਸ਼ੂ ਪਾ ਲਈਏ ਹਨਾ। ਅੱਜ ਨਾ ਮੈਂ ਨਾਰਮਲ ਜੁੱਤੀ ਪਾ ਕੇ ਜਾਊਂਗੀ। ਮੈਂ ਪਾਇਆ ਕਿ ਮੈਂ ਤੁਹਾਨੂੰ ਇਹ ਦਿਖਾਉਂਦੀ ਹਾਂ ਗਾਇਸ, ਜੁੱਤੀ ਮੈਂ ਇਹ ਲੱਗੀ ਆ ਪਾਉਣ ਤੇ ਆਪਾਂ ਪਾਈ ਆ ਸਕਿਨ ਕਲਰ ਦੀ ਖੁੱਲੀ ਪੈਂਟ ਤੇ ਨਾਲ ਪਾਇਆ ਹੈ ਟੌਪ, ਕਿ ਗਰਮੀਆਂ ਦਾ ਟੌਪ ਪਾਉਣ ਦਾ ਮਸਾਂ ਮੌਕਾ ਮਿਲਿਆ। ਤੇ ਆ ਮੈਂ ਦਿਖਾਉਂਦੀ ਮੇਰੇ ਹੱਥ ਵਿੱਚ ਕੀ ਕੀ ਆ, ਇੱਕ ਮਿੰਟ, ਕਿਉਂਕਿ ਧੁੱਪ ਬਹੁਤ ਤੇਜ਼ ਆ ਤੇ ਜ਼ਰੂਰਤ ਹੋਊਗੀ ਤਾਂ ਆਪਾਂ ਐਨਕ ਵੀ ਲਾ ਲਾਂਗੇ। ਤੇ ਆ ਮੇਰੇ ਹੱਥ 'ਚ ਚਾਬੀ ਆ, ਸਾਰਾ ਕੁਝ ਮੈਂ ਇਹਦੇ 'ਚ ਪਾ ਲਾਂਗੀ। ਤੇ ਮੈਂ ਦੇਖਦੀ ਹਾਂ ਕਿ ਧੁੱਪ ਪਹਿਲੀ ਵਾਰ ਲਿਆਂਦੀ ਹੈ ਨਾ ਨਵੀਂ ਇੱਥੇ, ਇਹ ਤਾਂ ਹੀ ਇੱਥੇ ਗੋਰੇ ਜਿਹੇ ਸਾਰੇ ਟੋਪੀਆਂ ਪਾਈ ਫਿਰਦੇ ਆ, ਕਿਉਂਕਿ ਜਿਹੜਾ ਸਾਰਾ ਪਾਉਂਦੇ ਤੇ ਗਰਮੀ ਲੱਗਦੀ ਆ। ਆਈ ਹਾਏ ਨੀ ਮਰ ਜਾ। ਸੋ ਗਾਇਸ, ਆਪਾਂ ਫਨ ਕਰਦੇ ਹੁੰਦੇ ਹਾਂ, ਠੀਕ ਆ। ਤੇ ਮੈਨੂੰ ਕੈਪ ਪਾਉਣ ਦੀ ਆਦਤ ਬਿਲਕੁਲ ਨਹੀਂ ਹੈਗੀ। ਵੈਸੇ ਮੈਂ ਲੈ ਆਂਦੀ ਕਿ ਮੈਂ ਦੇਖਿਆ ਨਾ ਸਾਰੇ ਇੱਥੇ ਪਾਈ ਫਿਰਦੇ ਆ, ਮੈਂ ਕਿਹਾ ਚੱਲ ਮੈਂ ਵੀ ਲੈ ਆਉਂਦੀ ਆ। ਤੇ ਕੁੰਡਾ ਖੋਲ ਲਿਆ ਆਪਾਂ, ਚਾਬੀ ਲਾਈ, ਚਾਬੀ ਹੁਣ ਆਪਣੀ ਆਪਣੀ ਸਾਰਿਆਂ ਕੋਲ ਹੁੰਦੀ ਆ। ਤੇ ਜੇ ਧੁੱਪ ਤੇਜ਼ ਲੱਗੀ ਤੇ ਆਪਾਂ ਐਨਕਾਂ ਲਾ ਲਾਂਗੇ, ਠੀਕ ਆ। ਚਲੋ ਹਾਂ, ਸ਼ੂ ਮੈਂ ਆਪਣੇ ਅੰਦਰ ਰੱਖ ਦਿੰਦੀ ਹਾਂ। ਸਾਰਿਆਂ ਦੀ ਇੱਥੇ ਜੁੱਤੀਆਂ ਪਈਆਂ। ਸ਼ਨੀਵਾਰ ਆ ਨਾ ਜੀ, ਵਲੌਗਿੰਗ ਡੇ ਆ। ਸੋ ਗਾਇਜ਼, ਪਹਿਲਾਂ ਤਾਂ ਤੁਸੀਂ ਮੇਰੀ ਕੈਪ ਦੇਖੋ, ਨਵੀਂ ਲਿਆਂਦੀ ਹੈ। ਸੜਕ ਪਾਰ ਕਰ ਲੂੰ, ਫਿਰ ਦੱਸਦੀ ਹਾਂ। ਹਾਂਜੀ, ਮੇਰੀ ਕੈਪ ਦੇਖ ਲਈ ਤੁਸੀਂ, ਸੋਹਣੀ ਆ। ਦੇਖੋ, ਮੇਰੀ ਗੱਲ ਸੁਣੋ, ਗੋਰਿਆਂ ਦੇ ਦੇਸ਼ 'ਚ ਰਹਿੰਦੇ ਆ, ਜ਼ਿਆਦਾ ਤਾਂ ਇਹਨਾਂ ਨੂੰ ਫੋਲੋ ਨਹੀਂ ਕਰ ਸਕਦੇ ਅਸੀਂ, ਕਿਉਂਕਿ ਪੂਰਾ ਫੋਲੋ ਨਹੀਂ ਅਸੀਂ ਕਰ ਸਕਦੇ ਇਹਨਾਂ ਨੂੰ, ਪੂਰੀ ਰੀਸ ਨਹੀਂ ਕਰ ਸਕਦੇ ਇਹਨਾਂ ਦੀ ਅਸੀਂ। ਪਰ ਦੇਖੋ, ਥੋੜਾ ਜਿਹਾ ਸਟਾਈਲ ਮਾਰਨਾ ਤਾਂ ਬਣਦਾ।
ਦੇਖੋ, ਉਹ ਲੇਡੀ ਜਾ ਰਹੀ ਆ, ਹਨਾ? ਦਿਖ ਰਹੀ ਆ ਤੁਹਾਨੂੰ? ਦਿਖ ਰਹੀ ਆ ਨਾ? ਨਹੀਂ ਦਿਖ ਰਹੀ ਹੈ ਨਾ? ਉਹ ਲੇਡੀ ਜਾ ਰਹੀ ਆ, 65 ਇਅਰ ਓਲਡ ਦੀ ਆ ਤੇ ਉਹਨੇ ਸਕਰਟ ਪਾਈ ਹੋਈ ਆ, ਪੈਂਟ ਲਾਈ ਹੋਈ ਆ। ਨਹੀਂ, ਅਸੀਂ ਇੰਨੀ ਰੀਸਾਂ ਨਹੀਂ ਕਰ ਸਕਦੇ। ਹਾਂ, ਉਹਨਾਂ ਨੇ ਕੈਪ ਪਾਈ ਹੋਈ ਆ ਤੇ ਆਪਾਂ ਕੈਪ ਦੀ ਰੀਸ ਤਾਂ ਕਰ ਸਕਦੇ ਆ ਨਾ। ਸੋ ਗਾਇਸ, ਮੇਰੀ ਕੈਪ ਦੇਖ ਲਓ, ਮੈਂ ਨਵੀਂ, ਪਹਿਲੀ ਵਾਰ ਕੋਈ ਨਵੀਂ ਚੀਜ਼ ਲਈ ਹੈ ਮੈਂ। ਨਹੀਂ ਤਾਂ ਆਪਾਂ ਚੱਕ ਕੇ ਆਪਣਾ ਬੱਚਿਆਂ ਦੀਆਂ ਚੀਜ਼ਾਂ ਲਈਦੀ ਨਾ, ਪਰ ਉਹਨਾਂ ਕੋਲ, ਹਾਂ ਹਾਂ, ਹੈਗੀ ਸੀ ਕੈਪ, ਚਾਰੂ ਕੋਲ ਹੈਗੀ ਸੀ ਦੂਸਰੀ, ਪਰ ਐਦਾਂ ਦੀ ਨਹੀਂ ਸੀ। ਤੇ ਹੁਣ ਮੈਂ ਧੁੱਪ ਵਿੱਚ ਜਾਣਾ, ਇਹ ਨਹੀਂ ਹੈਗੀ ਆਪਣੇ ਇੰਡੀਆ ਵਰਗੀ ਧੁੱਪ ਨਹੀਂ ਹੈਗੀ ਕਿ ਹਾਂ ਗਰਮੀ ਲੱਗ ਰਹੀ ਆ, ਪਸੀਨਾ ਪਸੀਨਾ ਤਾਂ ਦੇਖੋ ਮੈਂ ਦੇਖਿਆ ਹੀ ਨਹੀਂ ਪਸੀਨਾ ਵੀ ਕਿਆ ਹੁੰਦਾ ਪਸੀਨਾ ਇੱਥੇ ਆ ਕੇ, ਹਨਾ। ਉਹ ਵੀ ਹੁਣ ਕਿਤੇ ਜਾ ਕੇ ਥੋੜਾ ਗਰਮੀ ਆਈ, ਹਵਾ ਠੰਡੀ ਠੰਡੀ ਚੱਲ ਰਹੀ ਆ, ਐਨੀ ਜ਼ਿਆਦਾ ਠੰਡੀ ਨਹੀਂ ਚੱਲ ਰਹੀ, ਅੱਜ ਸੋਹਣੀ ਚੱਲ ਰਹੀ, ਮਤਲਬ ਗਰਮੀ ਨਹੀਂ ਲੱਗ ਰਹੀ ਤੁਹਾਨੂੰ, ਕਹਿਣ ਨੂੰ ਗਰਮੀ ਆ। ਹਾਏ ਹਾਏ, ਮੈਨੂੰ ਦੱਸ ਤਾਂ ਦੋ ਕਿ ਮੇਰੀ ਕੈਪ ਕਿੱਦਾਂ ਦੀ ਲੱਗਦੀ ਆ। ਮੇਰੇ ਵਾਂਗੂ ਨਾ ਚੋਏ ਬਹੁਤ ਚੜਿਆ ਹੋਇਆ। ਤੇ ਮੈਂ ਹੁਣ ਮੇਨ ਮੁੱਦੇ ਤੇ ਆਨੇ ਆਪਾਂ, ਹਨਾ। ਕੈਪ ਦਾ ਰੇਟ ਵੀ ਦੱਸ ਦਵਾਂ ਕਿੰਨੇ ਦਾ, 10 ਡਾਲਰਾਂ ਦੀ ਆ। ਲਾ ਲਓ ਹਿਸਾਬ ਜਾ ਕਿੰਨੇ ਹੋਊਗੇ, 500-600 ਦੀ ਹੋਣੀ ਸ਼ਾਇਦ, ਮੇਬੀ, ਹਨਾ। ਛੇੜ ਲਿਆ ਮੈਨੂੰ, ਬਹੁਤ ਪਿਆਰੇ ਆ। ਸੋ ਗਾਇਸ, ਵਲੌਗ ਅੱਜ ਦਾ ਆਪਾਂ ਬਣਾਉਨੇ ਆ, ਹਲੇ ਕਾਹਤੇ ਦੱਸ ਦਵਾਂ, ਫਿਰ ਜਾ ਕੇ ਦੱਸਦੀ ਆ। ਸੋ ਗਾਇਸ, ਮੈਂ ਤੁਹਾਨੂੰ ਇਹ ਦੱਸਦਾ ਕਿ ਅੱਜ ਆਪਣਾ ਟੂਰ ਇੱਧਰ ਦਾ ਹੈ, ਜਿੱਧਰ ਦਾ ਆਪਣਾ ਰੋਜ਼ ਦਾ ਰਸਤਾ ਨਹੀਂ ਹੁੰਦਾ, ਉੱਧਰ ਜਾਣਾ। ਤੇ ਅੱਜ ਮੈਂ ਕੈਨੇਡੀਅਨ ਟਾਇਰ ਦਾ ਬਣਾਵਾਂ ਕਿ ਬੈਸਟ ਬਾਏ ਦਾ ਬਣਾਵਾਂ, ਬੀਬਾ ਸੋਚ ਲੈ ਪਹਿਲਾਂ ਕਿਹੜਾ ਬਣਾਵਾਂ। ਸਟੋਰ ਕੋਈ ਨਹੀਂ ਛੱਡਣਾ ਨੇੜੇ ਤੇੜੇ ਵਾਲਾ। ਦੇਖੋ ਜੀ, ਆਪਾਂ ਉੱਥੇ ਖੜ ਕੇ ਸੋਚਦੇ ਹਾਂ। ਹੁਣ ਆਪਾਂ ਨਾ ਕ੍ਰੋਸ ਕਰ ਲਈਏ ਭਾਈ। ਤੇ ਗਾਇਜ਼, ਪੀਜ਼ਾ ਖਾਣਾ ਹੈ ਤਾਂ ਤੁਸੀਂ ਆਰਡਰ ਕਰ ਸਕਦੇ ਹੋ, ਨੰਬਰ ਵੀ ਹੈ, ਬਹੁਤ ਟੇਸਟੀ ਹੁੰਦਾ ਪੀਜ਼ਾ। ਸੋ ਦੇਖ ਲੈਣਾ ਤੁਹਾਨੂੰ, ਮੈਂ ਫੈਸਲਾ ਕਰ ਲਿਆ। ਇੱਧਰ ਹੈਗੇ ਆਪਣੇ ਦੋ ਸਟੋਰ ਹੈਗੇ ਇੱਧਰ ਆਪਣੇ, ਇੱਕ ਹੈਗਾ ਬੈਸਟ ਬਾਏ ਤੇ ਇੱਕ ਹੈਗਾ ਕੈਨੇਡੀਅਨ ਟਾਇਰ। ਸੋ ਅੱਜ ਸੈਚਰਡੇ ਹੈ, ਤੁਹਾਨੂੰ ਪਤਾ। ਓਹੋ, ਜਿਵੇਂ ਤੁਹਾਨੂੰ ਪਤਾ ਹੈ ਕਿ ਸੈਚਰਡੇ ਨੂੰ ਮੈਂ ਵਲੌਗ ਬਣਾਉਣੀ ਹੁੰਦੀ ਆ ਤੇ ਵਲੌਗ ਬਹੁਤ ਵੱਡਾ ਬਣਾਉਣੀ ਆ ਤਾਂ ਕਿ ਪਾਰਟੀਸ਼ਨ ਕਰਕੇ ਮੈਂ ਉਹਨੂੰ ਪਾ ਸਕਾਂ। ਔਰ ਉਧਰ ਨੂੰ ਆਪਾਂ ਜਾਂਦੇ ਆ ਸਟੋਰ ਤੇ ਆਪਾਂ ਨੇ ਇੱਕ ਫੋਟੋ ਵੀ ਕਲਿੱਕ ਕਰਨੀ ਹੁੰਦੀ ਹੈ ਥੰਬਨੇਲ ਵਾਸਤੇ, ਤੇ ਉਹ ਕਰਾਂਗੇ ਤੇ ਵਿੱਚ ਸਾਰਾ ਤੁਹਾਨੂੰ ਬੈਸਟ ਬਾਏ ਚ ਕੀ ਆ ਸਾਰਾ ਕੁਝ ਦਿਖਾਉਂਦੇ ਆ। ਔਰ ਮੇਰੀ ਗਾਇਜ਼ਾਂ ਨੂੰ, ਆਡੀਅੰਸ ਨੂੰ, ਮੇਰੇ ਫੈਨ ਆ ਜਿਹੜੇ ਦੇਖਦੇ ਨੇ, ਤੇ ਉਹਨਾਂ ਨੂੰ ਕੈਨੇਡਾ ਦੀ ਲਾਈਫ, ਜੋ ਸਟੋਰ ਹੈ, ਜੋ ਲਾਈਫ ਸਟਾਈਲ ਹੈ, ਜੋ ਸਟੋਰ ਹੈ ਇੱਥੇ ਹੈ ਨਾ, ਸਾਰੇ ਉਹਨਾਂ ਨੂੰ ਮੈਂ ਕਹਿੰਦੀ ਸਾਰਾ ਪਤਾ ਹੋਣਾ ਚਾਹੀਦਾ। ਤੇ ਇੱਥੇ ਆਪਾਂ ਉੱਥੇ ਖੜ ਕੇ ਫੋਟੋ ਕਲਿੱਕ ਕਰ ਲੈਂਦੇ ਆ, ਫਿਰ ਤੁਹਾਨੂੰ ਅੰਦਰ ਸਾਰਾ ਟੂਰ ਕਰਾਵਾਂਗੇ। ਓਕੇ ਜੀ ਗਾਇਸ, ਪਹਿਲਾਂ ਤਾਂ ਨਾ ਮੈਂ ਇਹ ਆਪਣਾ ਸਮਾਨ ਸਾਂਭ ਲਵਾਂ। ਤਾਂ ਗਾਇਸ, ਇੱਧਰ ਸ਼ੁਰੂ ਕਰ ਦਿੰਦੇ ਹਾਂ। ਇਹ ਆਪਣਾ ਹੈਗੀਆਂ ਸਾਈਕਲਾਂ, ਕਿਉਂਕਿ ਇੱਥੇ ਜ਼ਿਆਦਾ ਸਾਈਕਲਾਂ ਦਾ ਟ੍ਰੈਂਡ ਆ। ਤੇ ਤੁਸੀਂ ਸਾਈਕਲ ਦੇਖੋ ਕਿੰਨੀ ਜ਼ਬਰਦਸਤ ਆ। ਹਰੇਕ ਚੀਜ਼ ਮੈਂ ਇੱਕ ਧਿਆਨ ਨਾਲ ਦਿਖਾਉਂਗੀ, ਬਾਕੀ ਤੁਹਾਨੂੰ ਪੂਰਾ ਟੂਰ ਕਰਾ ਦੇਣਾ। ਤੇ ਬਹੁਤ ਵਧੀਆ ਸਾਈਕਲ ਆ, 1199 ਦੀ ਆ, ਲੱਖ ਰੁਪਏ ਦੇ ਕਰੀਬ ਕਰੀਬ। ਓਕੇ ਜੀ, ਇਹ ਹੋ ਗਈਆਂ ਸਾਈਕਲ। ਤੇ ਮੈਂ ਤੁਹਾਨੂੰ ਵਾਸ਼ਿੰਗ ਮਸ਼ੀਨਾਂ ਦਿਖਾ ਦਿੰਦੀ ਹਾਂ, ਜੋ ਆਪਾਂ ਨੂੰ ਲੇਡੀਜ਼ ਨੂੰ ਸ਼ੌਂਕ ਹੁੰਦਾ ਦੇਖਣ ਦਾ ਹਨਾ। ਇਹ ਤੇ ਵਾਸ਼ਿੰਗ ਮਸ਼ੀਨ ਆਪਣੀ ਦੇਖੋ, ਇਹ ਤੁਹਾਨੂੰ ਬਹੁਤ ਸ਼ੌਂਕ ਹੁੰਦਾ, ਮੈਨੂੰ ਆਪ ਬਹੁਤ ਸ਼ੌਂਕ ਹੁੰਦਾ ਕਿ ਮੈਂ ਚੀਜ਼ਾਂ ਦੇਖਾਂ। ਤੇ ਟੱਬ ਦੇਖੋ ਕਿੱਡਾ ਵੱਡਾ ਹਨਾ, ਉਹ ਦੇਖੋ, ਧਿਆਨ ਨਾਲ ਦੇਖੋ। ਤੇ ਇੱਥੇ ਨਾ ਵਾਸ਼ਿੰਗ ਮਸ਼ੀਨ ਪੂਰਾ ਸੈੱਟ ਲੈਣਾ ਪੈਂਦਾ। ਜਿਹੜੇ ਹੁਣ ਰੈਂਟ ਨੂੰ ਦਿੰਦੇ ਆ, ਉਹਦਾ ਕੱਲੀ ਇਹ ਵੀ ਦੇ ਦਿੰਦੇ ਆ, ਜਿਸ ਤਰ੍ਹਾਂ ਡਰਾਇਰ ਨਾਲ ਨਹੀਂ ਹੁੰਦਾ, ਇੱਕ ਨਾਲ ਡਰਾਇਰ ਹੁੰਦਾ ਹੈ, ਜ਼ਰੂਰ ਹੁੰਦਾ ਹੈ, ਕਿਉਂਕਿ ਤੁਹਾਨੂੰ ਪਤਾ ਧੁੱਪ ਨਹੀਂ ਇੱਥੇ ਨਿਕਲਦੀ ਆ ਤਾਂ ਪਤਾ ਨਹੀਂ ਹੁਣ ਕਿੱਦਾਂ ਨਿਕਲੇ। ਤੁਸੀਂ ਇਹ ਦੇਖੋ ਕਿ ਕਿੰਨਾ ਇਹਦੀ ਸਪੇਸ, ਹਫਤੇ ਬਾਅਦ ਕੱਪੜੇ ਧੋਣੇ ਹੁੰਦੇ ਆ ਨਾ। ਤੇ ਆ ਤਾਂ ਤੁਹਾਨੂੰ ਪਤਾ ਹੀ ਹੈ ਸਾਰਾ ਹਨਾ, 899 ਡਾਲਰ ਦੀ, 800 ਦੀ ਨਹੀਂ ਹੈ। ਇਹ ਵੀ ਸਾਰੀਆਂ ਮਸ਼ੀਨਾਂ ਹੀ ਆ। ਦੇਖੋ, ਇਹ ਟੇਢੀਆਂ ਮੇਢੀਆਂ ਜਿਹੀਆਂ ਜਿਵੇਂ ਹਨਾ, ਇਹਦੇ ਚ ਪਾਉਣਾ ਸੈੱਟ ਹੁੰਦਾ ਪੂਰਾ, ਇੱਕ ਡਰਾਇਰ ਹੁੰਦਾ। ਤੇ ਇਹ ਚੁੱਲ੍ਹੇ ਆ ਗਏ ਆਪਣੇ, ਜਿਨ੍ਹਾਂ ਨਾਲ ਆਪਣੀ ਭੋਰਾ ਨਹੀਂ ਬਣਦੀ, 1200 ਦਾ, 1299 ਦਾ। ਵਿੱਚ ਓਵਨ ਵੀ ਹੈ ਨਾ, ਤੇ ਬਹੁਤ ਜ਼ਬਰਦਸਤ ਹੈ, ਦੇਖੋ ਘੈਂਟ ਪੂਰਾ। ਤੇ ਆ ਵੀ ਚੁੱਲ੍ਹੇ ਪੂਰਾ ਸੈੱਟ ਹੋਣਾ, ਮਤਲਬ ਕਿ ਇਹ 1000 ਡਾਲਰ ਦਾ, ਯਾਨੀ 1000 1200 ਦਾ ਕਰੀਬ, ਪੂਰਾ ਚਿਮਨੀ ਨਾਲ ਪੂਰਾ ਸੈੱਟ ਹੈ ਇਹ। ਔਰ ਹੁਣ ਮੈਂ ਤੁਹਾਨੂੰ ਫਰਿੱਜ ਦਿਖਾਉਣੀ। ਮੈਨੂੰ ਨਾ ਆਹ ਕੈਪ ਜਿਹਾ, ਗਾਇਜ਼, ਮੈਂ ਨਾ ਇਹ ਕੈਪ ਜਿਹਾ ਕਿੱਥੇ ਰੱਖਾਂ ਇਹਨੂੰ, ਮੈਂ ਪਰਸ 'ਚ ਪਾ ਕੇ ਦੇਖ।
ਰੀਸਾਂ ਕਰਨੀਆਂ ਤਾਂ ਸੌਖੀਆਂ ਪਈਆਂ ਗੋਰਿਆਂ ਨੂੰ। ਮੇਰੇ ਤਾਂ ਪਰਸ ਵੀ ਛੋਟਾ ਪੈ ਰਿਹਾ, ਹੱਥ 'ਚ ਚੱਕਣੀ ਔਖੀ ਲੱਗ ਰਹੀ ਹੈ ਔਰ ਅੰਦਰ ਪਾਉਣੀ ਔਖੀ ਲੱਗ ਰਹੀ ਆ, ਵੀ ਚੰਗੀ ਹੀ ਨਹੀਂ ਲੱਗ ਰਹੀ ਅੰਦਰ ਪਾਉਣੀ, ਹਨਾ। ਬਾਹਰ ਤਾਂ ਚਲ ਠੀਕ ਆ ਧੁੱਪ ਕਰਕੇ। ਐ ਟੰਗ ਲਵਾਂ, ਐ ਨਹੀਂ ਸੋਹਣੀ ਲੱਗਣੀ, ਹੱਥ 'ਚ ਫੜਨੀ ਪੈਣੀ। ਮੈਂ ਵੀਡੀਓ ਬਣਾਵਾਂ ਕਿ ਇਹਨੂੰ ਚੱਕਾਂ? ਕਿੱਥੇ ਪੰਗਾ ਪਾ ਲਿਆ ਹੁਣ ਤਾਂ ਮੈਂ ਐਂ ਕਰ ਲੈਂਦੀ ਆਪਣੇ। ਚਲੋ ਹੁਣ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਦੇਖੋ ਇੱਧਰ ਸਾਰੇ Electronic samaan ਪਿਆ ਸਾਰਾ, ਤੇ ਫਿਰ ਫਰਿੱਜ ਦਿਖਾਉਂਦੀ ਤੁਹਾਨੂੰ। ਇਹਦਾ ਫਰਿੱਜ ਦੇਖ ਲਓ। ਤੇ ਪਹਿਲਾਂ ਆਪਾਂ ਖੋਲਦੇ ਹਾਂ ਤਾਂ ਪਹਿਲਾਂ ਮੈਂ ਰੇਟ ਦੱਸ ਦੂੰ। 1200 ਦਾ, 1200 ਨਹੀਂ ਗਾਇਸ, $1200। ਲਓ ਆਹ ਦੇਖੋ, ਸੇਮ ਹੀ ਇਦਾਂ ਹੀ ਆ ਜਿਹੜਾ ਸਿਸਟਮ ਉਹਨਾਂ ਕੋਲ, ਸੇਮ ਹੀ ਆਹੀ ਚੀਜ਼ ਹੈ ਸਾਰਾ, ਇਦਾਂ ਦਾ ਹੀ ਫਰਿੱਜ ਉਹਨਾਂ ਕੋਲ। ਪੂਰੀ ਸਪੇਸ ਆ, ਜਿਵੇਂ ਮਰਜ਼ੀ ਤੁਸੀਂ ਸਬਜ਼ੀ ਵੀਕਐਂਡ ਦਾ ਇਕੱਠਾ ਸਮਾਨ ਲੈਣਾ ਹੁੰਦਾ ਤਾਂ ਹੀ ਇੱਥੇ ਫਰਿੱਜ ਵੱਡੇ ਵੱਡੇ ਆ ਸਾਰੇ। ਇੱਥੇ ਜਿੰਨਾ ਮਰਜ਼ੀ ਕੱਪੜਾ ਫੇਰੋ, ਵਧੀਆ ਸੋਹਣਾ ਹੋਣਾ। ਹਾਂ ਇਹ ਵੀ ਆ ਉਹਨਾਂ ਦੇ ਸੇਮ ਏਦਾਂ ਦਾ ਹੀ ਆ, ਇੱਥੇ ਵੀ ਜੋ ਮਰਜ਼ੀ ਰੱਖੋ। ਔਰ ਇਹ ਆਪਣਾ ਫਰਿੱਜਰ ਆ, ਥੋੜਾ ਡਿਜ਼ਾਈਨ ਚੇਂਜ ਆ, ਤੁਸੀਂ ਦੇਖ ਰਹੇ ਹੋ ਫਰਿੱਜ ਕਿੰਨਾ ਸੋਹਣਾ ਪਿਆਰਾ। ਤੋ ਫਰਿੱਜ ਦੇਖ ਲਿਆ, ਆ ਵੀ ਉਦਾਂ ਦਾ ਹੀ ਆ, ਇਹ ਡਿਜ਼ਾਈਨ ਹੋਰ ਹੈ ਤੇ ਇਹ ਦਿਖਾ ਦਿੰਦੀ ਮੈਂ ਤੁਹਾਨੂੰ, ਠੀਕ ਹੈ। ਇਹ ਹੈਗਾ ਗਾਇਜ਼ 1699 ਦਾ, ਮਤਲਬ 1700 ਦਾ। ਇਹ 1 ਲੱਖ ਤੋਂ ਉੱਪਰ ਫਰਿੱਜ ਆ। ਲਓ ਜੀ, ਆਹ ਦੇਖੋ, ਇਹ ਆਪਾਂ ਹੁਣ ਇਹ ਜ਼ਿਆਦਾ ਖੁੱਲਾ ਵੈਸੇ ਹਨਾ, ਦੇਖੋ ਕਿੰਨਾ ਪਿਆਰਾ, ਦੇਖੋ ਤਾਂ ਸਹੀ ਤੁਸੀਂ ਭੈਣਾਂ ਦੇ ਸੋਹਣਾ ਲੱਗਦਾ ਵੀ ਦੇਖਣਾ ਨਾ, ਚੀਜ਼ਾਂ ਘਰ ਦੀਆਂ ਚੀਜ਼ਾਂ ਸੋਹਣੀਆਂ ਲੱਗਦੀਆਂ। ਤੇ ਇਹ 'ਚ ਵੀ ਕਿੰਨਾ ਸਪੇਸ ਬਹੁਤ ਆ। ਇੱਥੇ ਜਿਹੜਾ ਸਮਾਨ ਆ ਇਹ ਫਰਿੱਜ ਦੇ ਨੀਚੇ, ਮਤਲਬ ਆਪਣੇ ਆਈਸ ਵਗੈਰਾ ਹਨਾ। ਸੋ ਮੈਂ ਬੰਦ ਕਰ ਦਵਾਂ, ਦੇਖ ਲਿਆ ਤੁਸੀਂ, 1200, ਸੌਰੀ, 1699 ਦਾ ਫਰਿੱਜ ਆ ਇਹ। ਠੀਕ ਆ, ਇੰਨਾ ਕੁ ਤਾਂ ਹੁੰਦਾ ਹੀ ਆ ਫਿਰ, ਤੁਹਾਨੂੰ ਪਤਾ ਹੀ ਆ। ਦੱਸਿਓ ਵੀ ਆਹ ਡਿਜ਼ਾਈਨ ਸੋਹਣਾ ਕਿ ਆਹ ਡਿਜ਼ਾਈਨ ਸੋਹਣਾ। ਆਹ ਤਾਂ ਸੇਮ ਹੀ ਆ। ਹੋਰ ਆਪਾਂ ਦੇਖ ਲਈਏ, ਆਹ ਤਾਂ ਇਲੈਕਟ੍ਰੋਨਿਕ ਚੁੱਲ੍ਹੇ ਪਏ ਆ। ਤੇ ਆਹ ਤੁਹਾਨੂੰ ਪਤਾ ਹੀ ਆ ਕਿ ਵਾਸ਼ਿੰਗ ਮਸ਼ੀਨ, ਇੱਕ ਡਰਾਇਰ ਹੈ, ਪੂਰਾ ਸੈੱਟ ਲੈਣਾ ਪੈਂਦਾ ਹੈ ਨਾ। ਔਰ ਲਓ ਜੀ, ਮੈਂ ਤੁਹਾਨੂੰ ਬੈਠ ਕੇ ਦਿਖਾ ਦਿੰਦੀ ਹਾਂ। ਇਹਦੀ ਸਪੇਸ ਹਲੇ ਘੱਟ ਆ, ਜਿਹੜੀ ਆਪਾਂ ਪਹਿਲਾਂ ਦੇਖੀ ਸੀ ਉਹਦੀ ਵਧੀਆ ਹੈ। ਇੱਕ ਚ ਮਸ਼ੀਨ ਧੋਤੇ ਜਾਂਦੇ ਆ ਤੇ ਥੋੜਾ ਡਰਾਈ ਹੋ ਜਾਂਦੇ ਜਿੱਥੇ ਆਪਣੇ ਕੋਲ। ਮੈਂ ਨਾ ਜਿਸ ਤਰ੍ਹਾਂ ਤੇ ਇਹਦੇ ਵਿੱਚ ਜਦੋਂ ਕੱਪੜੇ ਧੋ ਹੋ ਜਾਂਦੇ ਆ, ਫਿਰ ਇਹਦੇ ਵਿੱਚ ਪਾ ਕੇ ਸੁੱਟ ਦਿੰਦੇ ਆ।
ਹੋ ਸਕਦਾ ਇਹ ਮਸ਼ੀਨਾਂ ਹੀ ਹੋਣ, ਡਰਾਇਰ ਲਿਖਿਆ ਤਾਂ ਹੋਇਆ ਨਹੀਂ, ਪਰ ਚਲ ਕੋਈ ਨਹੀਂ, ਪਰ ਹੁੰਦਾ ਇੱਕ ਡਰਾਇਰ ਹੈ, ਮੈਂ ਤੁਹਾਨੂੰ ਦੱਸਦੀ ਹਾਂ। ਹਾਂ, ਇਹ ਡਰਾਇਰ ਹੈ, ਲਿਖਿਆ ਹੋਇਆ ਉੱਪਰ, ਠੀਕ ਹੈ ਜੀ। ਤੇ 1149, $1149, $1249 99 ਸੈਂਟ। ਤੇ ਦੇਖ ਲਿਆ ਤੁਸੀਂ ਮਸ਼ੀਨਾਂ। ਤੇ ਇਹ ਆਪਣਾ ਹੈਗਾ ਫਰਿੱਜ। ਹੁਣ ਜ਼ਰੂਰੀ ਥੋੜੀ ਕਿ ਮੈਂ ਸਾਰੇ ਤੁਹਾਨੂੰ ਖੋਲ ਖੋਲ ਕੇ ਦਿਖਾਈ ਜਾਵਾਂ, ਚੱਲ ਦਿਖਾਈ ਦਿੰਦੀ ਹਾਂ, ਤੁਸੀਂ ਨਾ ਕਹੋਗੇ, ਨਾਰਾਜ਼ ਨਾ ਹੋ ਜਾਇਓ ਭਾਈ। ਲਓ ਜੀ, ਦੇਖ ਲਓ। So beautiful. ਬੰਦ ਕਰ ਦਿੰਦੇ ਆ। ਆ ਵੀ ਉਦਾਂ ਦਾ ਹੀ ਹੋਊਗਾ। ਓਕੇ, ਚੁੱਲ੍ਹਾ ਵੀ ਦੇਖ ਲਓ ਕਿਦਾਂ ਦਾ ਨਾ। ਹਾਂ, ਚੰਗੀ ਤਰ੍ਹਾਂ ਦੇਖ ਲਓ, ਮਤਲਬ ਕਿ $1000 ਤੋਂ ਕੁਛ ਘੱਟ ਨਹੀਂ ਹੈਗਾ। ਤੇ ਇਹਦਾ ਸਿਸਟਮ ਸਾਰਾ ਇੱਥੇ ਹੈ। ਮੈਂ ਤੁਹਾਨੂੰ ਦੱਸਦੀ ਸਿਸਟਮ ਉਹਨਾਂ ਦਾ ਕਿੱਦਾਂ ਦਾ ਹੈ। ਏਦਾਂ ਦਾ ਸਿਸਟਮ ਉਹਨਾਂ ਦਾ। ਇਹ ਤਾਂ ਉਹੀ ਸੈੱਟ ਪਿਆ, ਪੂਰਾ ਸੈੱਟ ਹੀ ਲੈਣਾ ਪੈਂਦਾ ਇੱਥੇ। ਬਸ ਵਿਚਾਰੇ ਕਿਰਾਏਦਾਰਾਂ ਨੂੰ ਸਿੰਗਲ ਮਸ਼ੀਨ ਦੇ ਦਿੰਦੇ ਆ, ਫਿਰ ਉਹਨਾਂ ਨੂੰ ਰੈਕ ਰੱਖਣਾ ਪੈਂਦਾ ਉਹਨਾਂ ਨੂੰ, ਮਤਲਬ ਸਰਦੀਆਂ 'ਚ ਨਾ ਪ੍ਰੋਬਲਮ ਹੁੰਦੀ ਆ, ਡਰਾਇਰ ਨਹੀਂ ਦਿੰਦੇ ਫਿਰ ਉਹਨਾਂ ਨੂੰ, ਵੇਟ ਜ਼ਿਆਦਾ ਹੁੰਦਾ, ਚੀਜ਼ਾਂ ਲਾ ਲਓ ਜਿੰਨਾ ਉਨੇ ਰੇਟ ਹੋ ਜਾਂਦਾ। ਔਰ ਤੁਸੀਂ ਦੇਖੋ, ਇਹ ਚੁੱਲ੍ਹਾ ਏਦਾਂ ਦਾ ਸਿਸਟਮ ਉਹਨਾਂ ਦਾ ਨਾ, ਸਾਰਾ ਕੁਝ ਸਾਹਮਣੇ ਆ। ਇਲੈਕਟ੍ਰੋਨਿਕ ਚੁੱਲ੍ਹੇ, ਚੁੱਲ੍ਹੇ ਆ ਵੀ ਦੇਖ ਲਓ। ਬਸ ਇਹ ਹੀਟਰ ਵਾਂਗੂ ਆ ਸਾਰੇ। ਜੇ ਚੀਜ਼ ਸੜ ਜਵੇ ਫਿਰ ਬਹੁਤ, ਜੇ ਆਪਾਂ ਰਗੜਦੇ ਆ ਨਾ, ਫਿਰ ਆਹ ਸਾਰਾ ਪੇਂਟ ਖਰਾਬ ਹੁੰਦਾ। ਤੇ ਹੋਰ ਤੁਹਾਨੂੰ ਕੀ ਦਿਖਾਈਏ? ਇਹ ਵੀ ਸੈੱਟ ਹੀ ਪਿਆ ਸਾਰਾ ਮਸ਼ੀਨਾਂ ਦਾ। ਇਹ ਸਸਤੀ ਆ ਥੋੜੀ ਜੀ, ਇਹ $900, $900, ਸੇਮ ਮਸ਼ੀਨ, ਡਰਾਇਰ। ਇਹ ਸਾਰਾ ਸੈਕਸ਼ਨ ਜਿਹੜਾ ਹੈਗਾ ਸਾਰਾ ਇੱਧਰ ਇਲੈਕਟ੍ਰੋਨਿਕ ਚੁੱਲ੍ਹੇ ਪਏ ਆ। ਲਓ, ਇੱਧਰ ਮੈਂ ਸਾਰਾ ਕੰਪਲੀਟ ਕਰ ਚੁੱਕੀ ਆ ਤੇ ਮੈਨੂੰ ਉਮੀਦ ਆ ਤੁਹਾਨੂੰ ਵਧੀਆ ਲੱਗਿਆ ਹੋਊਗਾ। ਇਹ ਸਾਰੀਆਂ ਵਾਸ਼ਿੰਗ ਮਸ਼ੀਨਾਂ ਇੱਧਰ ਸੈਕਸ਼ਨ 'ਚ ਸਾਰੇ 'ਚ, ਤੇ ਇੱਧਰ ਫਰਿੱਜ ਪਏ ਆ ਔਰ ਫਰਿੱਜ, ਇਲੈਕਟ੍ਰੋਨਿਕ ਚੁੱਲ੍ਹੇ ਤੇ ਵਾਸ਼ਿੰਗ ਮਸ਼ੀਨਾਂ ਇੱਧਰ ਪਈਆਂ ਸਾਰੀਆਂ। ਔਰ ਹੋਰ ਕੀ ਦਿਖਾਵਾਂ ਤੁਹਾਨੂੰ? ਉਹ ਦਿਖਾ ਦਵਾਂ? ਚਲੋ ਆਜੋ, ਦੇਖ ਲੈਂਦੇ ਹਾਂ, ਕੋਈ ਨਾ। ਆਹ ਵੀ ਦੇਖ ਲਓ ਤੁਸੀਂ। ਤੇ ਹੁਣ ਤੁਸੀਂ ਆਹ ਦੇਖ ਲਓ। ਹੁਣ ਆਪਾਂ ਚੱਲਦੇ ਆਂ, ਤੁਸੀਂ ਦੇਖਦੇ ਵੀ ਜਾਓ, ਤੁਸੀਂ ਦੇਖੀ ਵੀ ਜਾਓ, ਮੈਂ ਚੱਲੀ ਵੀ ਜਾਂਦੀ ਆ, ਠੀਕ ਆ। ਪਹਿਲਾਂ ਵੀ ਬਣਾਇਆ ਸੀ ਮੈਂ, ਮੈਂ ਕਿਹਾ ਚੱਲ ਰਿਪੀਟ ਕਰ ਲੈਂਦੇ ਆ। ਖੂਬਸੂਰਤ, ਬਹੁਤ ਪਿਆਰਾ ਹੈ।
ਸੋ ਹੁਣ ਆਪਾਂ ਚੱਲੀਏ, ਉਧਰਲੀ ਸਾਈਡ ਚੱਲੀਏ। ਹੁਣ LCD ਵੱਲ ਚੱਲਦੇ ਹਾਂ। ਲਓ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਇੱਧਰ ਬਣਾਇਆ ਸੀ ਸਾਰਾ, ਦੇਖੋ, ਵਰਲਪੂਲ, ਸੈਮਸੰਗ, LG brand ਹੈ, ਇਹ ਸਾਰੇ ਲਿਖੇ ਹੋਏ ਆ। ਸਾਰਿਆਂ ਨਾਲੋਂ ਜ਼ਿਆਦਾ ਮਸ਼ੀਨ ਮੈਨੂੰ ਇਹ ਸੋਹਣੀ ਲੱਗੀ ਹੈ, ਜਿੰਨੇ ਮਰਜ਼ੀ ਕੱਪੜੇ ਪਾਓ। ਦੇਖੋ ਤੁਸੀਂ ਕਿੰਨੀ ਆ ਹਨਾ, ਦੇਖੋ ਕਿੰਨੀ ਬੜਾ ਕੰਬਲ ਵੀ ਧੋ ਜਾਵੇ ਜਾਂ ਸਾਈਜ਼ ਉੱਥੇ ਨਹੀਂ ਮਿਲਦਾ ਹੈਗਾ। ਕੰਪਨੀ ਨੂੰ ਕਹਾਂਗੀ ਵੀ ਸਾਡੇ ਇੰਡੀਆ ਵੀ ਹੋਊਗਾ ਸ਼ਾਇਦ ਹਨਾ, ਪਰ ਉੱਥੇ ਨਹੀਂ ਮੈਂ ਦੇਖਿਆ, ਬਾਹਰ ਹੀ ਨਹੀਂ ਦੇਖਿਆ। ਕਰਨਾ ਵੀ ਕਿਆ ਉੱਥੇ। ਚਲੋ, ਜਦੋਂ ਜ਼ਰੂਰਤ ਹੋਊਗੀ ਲੈ ਵੀ ਲਵਾਂਗੇ, don't worry. ਤੇ ਚੱਲੀਏ ਹੁਣ ਦੂਸਰੇ ਸੈਕਸ਼ਨ 'ਚ ਚੱਲੀਏ। ਹੁਣ ਮੈਂ ਦੇਖਦੀ ਹਾਂ, ਮੈਂ ਕਹਿੰਦੀ ਹਾਂ ਅੱਜ ਦੇ ਵਲੌਗ, ਇਹ ਵਲੌਗ the and ਇੱਥੇ ਕਰਦੀ ਹਾਂ, ਦੂਸਰੇ ਸੈਕਸ਼ਨ ਦਾ ਲਹਿਦਾ ਪਾਉਂਗੀ ਮੈਂ, ਠੀਕ ਆ। ਕਿੰਨਾ ਸੋਹਣਾ ਸਮਾਨ ਪਿਆ ਨਾ, ਦੇਖੋ। ਮੈਂ ਸੋਚਦੀ ਕਿ ਤੁਹਾਨੂੰ ਮੈਂ ਪਹਿਲਾਂ ਹੋਰ ਵੀ ਦਿਖਾਵਾਂ, ਚਲੋ ਦੇਖਦੇ।
ਸੋ ਨੈਕਸਟ ਵਲੌਗ 'ਚ ਮੈਂ ਤੁਹਾਨੂੰ ਕਾਫੀ ਮਸ਼ੀਨਾਂ ਦਿਖਾਉਣੀ ਹੈ, ਜ਼ਰੂਰ ਦੇਖਿਓ, ਸਕਿਪ ਨਾ ਕਰਿਓ ਪਲੀਜ਼।